ਕੌਣ ਬਣੇਗਾ ਕਰੋੜਪਤੀ ਦੇ ਵਿੱਚ ਇਹ ਧੀ ਦੇ ਬੋਲ ਸੁਣ ਕੇ ਸਾਰਿਆਂ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ, ਕਿਉਂਕਿ ਹੜ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਘਰਾਂ ਦੇ ਘਰ ਰੁੜ੍ਹ ਗਏ, ਜ਼ਮੀਨਾਂ ਰੁੜ੍ਹ ਗਈਆਂ ਤੇ ਇਸ ਧੀ ਦਾ ਬਾਪੂ ਵੀ ਖਤਮ ਹੋ ਗਿਆ, ਕਿ ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਬਾਕੀ ਫੁੱਲ ਵੀਡੀਓ ਕਰਦੇ ਆ ਤੁਹਾਡੇ ਨਾਲ ਸਾਂਝੀ।
कंचन जी, आप कुछ कहना चाह रही थी?
ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਅਗਰ ਜਿੱਦਾਂ ਫਸਲਾਂ ਖਰਾਬ ਹੋ ਗਈਆਂ, ਘਰ ਖਰਾਬ ਹੋ ਗਏ, ਇਹ ਤਾਂ ਬਣ ਜਾਣਗੇ। ਅਸੀਂ ਹੜ੍ਹ ਦੇ ਵਿੱਚ ਆਪਦੇ ਫਾਦਰ ਨੂੰ ਖੋ ਲਿਆ। ਸਾਡੇ ਮਦਰ ਪਹਿਲਾਂ ਹੀ ਨਹੀਂ ਸੀਗੇ। 2023 ਚ ਉਹਨਾਂ ਦੀ ਡੈਥ ਹੋ ਗਈ। Then ਹੁਣ ਹੜ੍ਹ 'ਚ ਸਾਡੇ ਫਾਦਰ ਨੂੰ ਸਨੇਕ ਦੇ ਡਸਣ ਕਾਰਨ ਉਹਨਾਂ ਦੀ ਡੈਥ ਹੋ ਗਈ। ਇਨਸਾਨ ਸਭ ਕੁਝ ਬਣਾ ਲੈਂਦਾ, ਪਰ ਉਹ ਚੀਜ਼ਾਂ ਕਦੇ ਨਹੀਂ ਬਣਦੀਆਂ। ਮਾਂ-ਬਾਪ ਕਦੇ ਨਹੀਂ ਵਾਪਸ ਆਉਣੇ। ਸ਼ਾਇਦ ਹੜ੍ਹ ਨਾ ਆਉਂਦੇ ਤੇ ਸਾਡੇ ਫਾਦਰ ਵੀ ਅੱਜ ਸਾਡੇ ਵਿੱਚ ਹੁੰਦੇ।
ਜੀ।
ਜਦੋਂ ਬੱਚੇ ਘਰ ਤੋਂ ਬਾਹਰ ਵਾਪਸ ਜਾਂਦੇ ਆ, ਸਭ ਤੋਂ ਪਹਿਲਾਂ ਮਾਤਾ ਨੂੰ ਦੇਖਦੇ ਆ, ਫਿਰ ਬਾਪੂ ਨੂੰ।
ਹਾਂਜੀ।
ਅਸੀਂ ਸੋਚਦੇ ਹਾਂ ਅਸੀਂ ਕਿਹਨੂੰ ਦੇਖਾਂਗੇ। ਸਾਡੇ ਵੱਡੇ ਵੀ ਨਹੀਂ ਹੈਗੇ, ਸਿਰਫ ਅਸੀਂ, ਮੈਂ, ਮੇਰਾ ਬ੍ਰਦਰ ਔਰ ਦੋ ਸਾਡੇ ਬ੍ਰਦਰ ਮੇਰੇ ਘਰੇ ਆ।
ਹਾਂਜੀ।
ਮੈਂ ਵੱਡੀ ਆ, ਇਹ ਸਾਰੇ ਛੋਟੇ ਆ ਮੇਰੇ ਤੋਂ।